ਬੜਾ ਫੋਨ ਵੇਖਣ ਡਈ ਹੈਂ, ਤੈਨੂੰ ਕੋਈ ਚਿੰਤਾ ਚੁੰਤਾ ਹੈਗੀ ਕਿ ਨਹੀਂ ਹੈਗੀ?
ਮੈਨੂੰ ਕਾਹਦੀ ਚਿੰਤਾ?
ਹਾਂ, ਚਿੰਤਾ ਕੋਈ ਨਹੀਂ?
ਕੀ ਹੋਇਆ ਵਾ? ਇੰਨੇ ਗੁੱਸੇ 'ਚ ਵੇਖਣ ਦੇ ਜੇ ਤੇ ਬੋਲਣ ਦੇ ਜੇ।
ਤੇ ਬੋਲਣਾ ਹੀ ਆ, ਜਿਹਨੂੰ 70-80 ਹਜ਼ਾਰ ਨੂੰ ਹੱਥ ਫਿਰਿਆ ਹੋਵੇ। ਸਮਝ ਤੇ ਲੱਗ ਗਈ ਹੋਣੀ ਆ।
ਕਾਹਦਾ ਹੱਥ ਫਿਰਿਆ ਹੈਂ? ਘਰ 'ਚ ਹੀ ਚੀਜ਼ ਆ। ਮੈਨੂੰ ਪਤਾ ਵਾ, ਮੈਨੂੰ ਯਾਦ ਆ ਵੀ ਮੈਂ ਮੁੰਦਰੀ ਮੰਮਾ ਨੂੰ ਫੜਾ ਦਿੱਤੀ, ਪਰ ਮੰਮਾ ਮੰਨਣ ਨਹੀਂ ਡਏ। ਮੁੰਦਰੀ ਮੇਰੇ ਕੋਲ ਨਹੀਂ ਜੇ ਹੈਗੀ। ਮੈਂ ਆਪਣੇ ਜਿੱਥੇ ਵੀ ਚੀਜ਼ ਰੱਖਣੀ ਆ, ਅਲਮਾਰੀਆਂ ਦੋਵੇਂ ਚੈੱਕ ਕਰ ਲਈਆਂ ਵਾ, ਮੈਨੂੰ ਮੁੰਦਰੀ ਨਹੀਂ ਮਿਲੀ। ਮੈਂ ਕਮਰੇ ਦਾ ਪੱਥ ਪੱਥ ਫੋਲ ਮਾਰਿਆ ਵਾ।
ਉਹ ਵੇਖੀਂ ਕਿਤੇ, ਜਿਸ ਦਿਨ ਭਾਬੀ ਆਈ ਸੀ, ਉਦੋਂ ਕਿਤੇ ਪਰਸ 'ਚ ਪੈ ਤੇ ਨਹੀਂ ਗਈ ਗਲਤੀ ਨਾਲ ਮੁੰਦਰੀ?
ਤੁਹਾਡਾ ਕਹਿਣ ਦਾ ਮਤਲਬ ਕੀ ਆ?
ਸਿੱਧਾ ਸਿੱਧਾ ਤੇ ਮਤਲਬ ਆ ਵੀ ਮੁੰਦਰੀ ਤੇਰੀ ਪੇਕਿਆਂ ਦੇ ਘਰ ਈ। ਤੇ ਚੁੱਪ ਕਰਕੇ ਫੋਨ ਲਾ ਕੇ ਤੇ ਮੁੰਦਰੀ ਮੰਗਾ ਲਾ, ਪਤਾ ਸਾਨੂੰ ਲੱਗ ਗਿਆ ਵਾ। ਐਵੇਂ ਮਾਂ ਪੁੱਤ ਨੂੰ ਸ਼ਦਾਈ ਨਾ ਬਣਾ ਤੂੰ। ਤੂੰ ਮੰਮੀ ਨੂੰ ਸ਼ਦਾਈ ਬਣਾ ਸਕਦੀ ਆ, ਪਰ ਮੈਨੂੰ ਨਹੀਂ।
ਮੇਰੀ ਗੱਲ ਸੁਣੋ, ਅੱਗੇ ਕਿੰਨੀਆਂ ਕੁ ਚੀਜ਼ਾਂ ਮੈਂ ਤੁਹਾਡੀਆਂ ਪੇਕੇ ਘਰ ਪਹੁੰਚਾਈਆਂ ਵਾ, ਕਿੰਨੀਆਂ ਕੁ ਪਹੁੰਚਾਈਆਂ ਵਾ? ਅੱਜ ਤੱਕ ਰੁਮਾਲ ਇੱਧਰ ਦਾ ਉੱਧਰ ਨਹੀਂ ਹੋਇਆ ਤੇ ਤੁਸੀਂ ਇਲਜ਼ਾਮ ਸਿੱਧਾ ਮੁੰਦਰੀ ਦਾ ਮੇਰੇ ਤੇ ਲਾ ਦਿੱਤਾ। ਐਡੇ ਨਹੀਂ ਹੋਏ ਹੈਗੇ, ਗਰੀਬ ਜ਼ਰੂਰ ਹੈਗੇ ਆ, ਪਰ ਤੁਹਾਨੂੰ ਪਤਾ ਭਾਜੀ ਮਿਹਨਤ ਕਰਦੇ ਆ, ਮਿਹਨਤ ਨਾਲ ਕਮਾ ਕੇ ਤੇ ਆਪਣੇ ਬੱਚੇ ਪਾਲਣ ਦੇ ਆ। ਤੇ ਮੇਰੇ ਨਾਲ ਜੋ ਵੀ ਆ ਮਾੜਾ ਮੋਟਾ ਦਿਨ ਤਿਉਹਾਰ ਦਿੰਦੇ ਆ, ਪਰ ਕਦੀ ਆ ਕੇ ਇਹ ਨਹੀਂ ਕਿਹਾ ਵੀ ਸੀਮਾ, ਚੋਰੀ ਮੈਨੂੰ ਆਹ ਦੇ ਦੇ ਤੇ ਚੋਰੀ ਮੈਨੂੰ ਆਹ ਦੇ ਦੇ। ਤੇ ਨਾ ਮੈਂ ਕਰਾਂਗੀ, ਕਿਉਂਕਿ ਸਾਡੇ ਮਾਂ ਪਿਓ ਦੇ ਸੰਸਕਾਰ ਆ।
ਸੰਸਕਾਰ ਤੇ ਮੈਂ ਮੰਨਦਾ ਹੈਗੇ ਆ, ਪਰ ਇਹ ਕੋਈ 10-20 ਦੀ ਚੀਜ਼ ਨਹੀਂ ਆ ਜਿਹੜੀ ਤੈਨੂੰ ਵਾਪਸ ਕਰ ਦੇਣਗੇ। ਇਹ ਹਜ਼ਾਰਾਂ ਦੀ ਆ, ਇਹ ਉਹਨਾਂ ਨੂੰ ਵੀ ਪਤਾ ਵਾ। ਬਾਹਰ ਦਾ ਪੈਸੇ ਦਾ ਇੰਤਜ਼ਾਮ ਤੇ ਹੋਇਆ ਨਹੀਂ, ਤੇ ਭੈਣ ਨੇ ਸੋਚਿਆ ਵੀ ਚੱਲ ਮੈਂ ਤੇ ਮੁੰਦਰੀ ਦੇ ਦੂੰਗੀ ਤੇ ਚਾਰ ਪੈਸੇ ਆ ਜਾਣਗੇ।
ਨਹੀਂ, ਤੁਸੀਂ ਕਿਵੇਂ ਕਹਿੰਦੇ ਹੋ ਵੀ ਉਹਨਾਂ ਕੋਲ ਆ? ਤੁਸੀਂ ਕਿਵੇਂ ਕਹਿੰਦੇ ਹੋ ਵੀ ਵਾਪਸ ਕਰ ਦੇਣਗੇ, ਜਦੋਂ ਉਹਨਾਂ ਕੋਲ ਹੈ ਹੀ ਨਹੀਂ, ਤੁਹਾਨੂੰ ਵਾਪਸ ਕੀ ਕਰਨੀ? ਮੈਂ ਦਾਅਵੇ ਨਾਲ ਕਹਿੰਨੀ ਆ ਵੀ ਮੁੰਦਰੀ ਇਸ ਘਰ ਚੋਂ ਹੀ ਨਿਕਲੇਗੀ।
ਤੇ ਮੈਂ ਵੀ ਤੈਨੂੰ ਦਾਅਵੇ ਨਾਲ ਕਹਿਨਾ ਵਾਂ ਵੀ ਮੁੰਦਰੀ ਉਹਨਾਂ ਕੋਲ ਈ, ਤੂੰ ਕਢਾਉਣੀ ਆ। ਤੇ ਮੇਰੀ ਸੁਣ ਲੈ ਗੱਲ, ਆ ਜਿਹੜਾ ਮੈਂ ਤੈਨੂੰ 20,000 ਰੁਪਇਆ ਦਿੱਤਾ ਨਾ, ਆਪਾਂ ਕੋਈ ਮਦਦ ਨਹੀਂ ਕਰਨੀ, ਉਹ ਮੈਨੂੰ ਪੈਸੇ ਫੜਾ ਵਾਪਸ। ਜਦੋਂ ਮੁੰਦਰੀ ਦੇ ਦੇਣਗੇ ਤੇ ਮੈਂ 20,000 ਰੁਪਇਆ ਉਸੇ ਵੇਲੇ ਦੇ ਦਾਂਗਾ।
ਇਹ ਕੀ ਗੱਲ ਹੋਈ? ਚੀਜ਼ ਤੁਹਾਡੇ ਘਰ ਗਵਾਚੀ, ਪੈਸਿਆਂ ਦੀ ਮਦਦ ਉਹਨਾਂ ਨੇ ਮੰਗੀ। ਹੁਣ ਤੁਸੀਂ ਸਾਰਾ ਅਰੇਂਜਮੈਂਟ ਕਰਕੇ ਮੈਂ ਭਾਬੀ ਨੂੰ ਫੋਨ ਵੀ ਕਰ ਦਿੱਤਾ ਵੀ ਆ ਕੇ ਪੈਸੇ ਲੈ ਜਾਓ, ਤੇ ਹੁਣ ਤੁਸੀਂ ਕਹਿੰਦੇ ਮੈਨੂੰ 20,000 ਰੁਪਏ ਦੇ ਦੇ। ਉਹ ਕਿਉਂ? ਜਿਹੜੀ ਜ਼ਬਾਨ ਕੀਤੀ ਆ ਨਾ, ਉਹ ਦਓ। ਮੈਂ ਵੀ ਜ਼ਬਾਨ ਕੀਤੀ ਆ ਵੀ ਮੈਂ ਦਵਾਂਗੀ 20,000 ਰੁਪਇਆ।
ਸੀਮਾ, ਇਹ ਕਹਿਣਾ ਬੜਾ ਸੌਖਾ ਵਾ ਵੀ ਜ਼ਬਾਨ ਕੀਤੀ ਆ। ਸਾਰੀਆਂ ਗੱਲਾਂ ਛੱਡ, ਮੈਂ ਤੇਰੇ ਕੋਲ 20,000 ਰੁਪਇਆ ਲੈਣਾ ਈ। ਕੱਢ ਕੇ ਰੱਖੀਂ, ਮੈਂ ਹੁਣੇ ਤੇਰੇ ਕੋਲ ਆਉਣਾ 5 ਮਿੰਟ ਤੱਕ। ਮੁੜ ਕੇ ਇਹ ਨਾ ਸੁਣਨ ਨੂੰ ਮਿਲੇ ਵੀ ਉਹ ਵੀ ਗਵਾਚ ਗਿਆ, ਮੈਨੂੰ ਚੇਤਾ ਭੁੱਲ ਗਿਆ 20,000 ਮੈਂ ਕਿੱਥੇ ਰੱਖਿਆ ਵਾ, ਕਿਉਂਕਿ ਤੇਰੀ ਯਾਦਾਸ਼ਤ ਅੱਜ ਕੱਲ੍ਹ ਕਮਜ਼ੋਰ ਹੋ ਗਈ ਆ। ਸੁਣ ਲਈ ਨਾ ਮੇਰੀ ਗੱਲ?
ਮੇਰੀ ਗੱਲ ਤੇ ਸੁਣੋ।
ਹੁਣ ਕੀ ਰਹਿ ਗਿਆ ਸੁਣਨ ਨੂੰ?
ਗੱਲ ਸੁਣੋ ਮੇਰੀ।
ਕੀ ਆ ਨਾ, ਪਹਿਲੋਂ 20,000 ਰੁਪਇਆ ਫੜਾ ਦਿੱਤਾ, ਪੇਕਿਆਂ ਨੂੰ ਮਦਦ ਕਰ ਦਾਂਗੇ। ਜੇ ਮੈਂ ਹੁਣ ਉਹਨਾਂ ਨੂੰ ਕਹਿ ਦਿੱਤਾ, ਹੁਣ ਉਹ ਵੀ ਨਹੀਂ ਦੇਣਾ। ਮੈਂ ਮੁੰਦਰੀ ਦਵਾਂ ਤੇ ਦਵਾਂ ਕਿੱਥੇ, ਜਦੋਂ ਮੇਰੇ ਕੋਲ ਮੁੰਦਰੀ ਹੈ ਹੀ ਨਹੀਂ ਆ। ਐਵੇਂ ਇਲਜ਼ਾਮ ਲਾਈ ਜਾਂਦੇ ਮੇਰੇ ਤੇ।
ਮੰਮੀ, ਕੀ ਗੱਲ, ਕਾਟਨ ਦਾ ਸੂਟ ਪਾਇਆ ਆ, ਠੰਡ ਨਹੀਂ ਲੱਗਦੀ ਤੁਹਾਨੂੰ?
ਠੰਡ ਤੇ ਲੱਗਦੀ, ਉਹਨੇ ਕੱਢ ਕੇ ਨਹੀਂ ਦਿੱਤੇ ਨਹੀਂ, ਆਪਣੇ ਗਰਮ ਕੱਢ ਕੇ ਬਹਿ ਗਈ ਏ। ਇਹਨੂੰ ਇਹ ਆ ਕਿ ਮੇਰੀ ਸੱਸ ਬਿਮਾਰ ਹੋਵੇ ਤੇ ਗੱਡੀ ਛੇਤੀ ਚੜ ਜਾਵੇ।
ਕੋਈ ਗੱਲ ਨਹੀਂ, ਉਹਨੂੰ ਤੇ ਮੈਂ ਉਹਦੀ ਕਲਾਸ ਲਾਉਣੀ, ਮੈਂ ਉਹਨੂੰ ਦੱਸਦੀ ਆ, ਜਿਹੜੇ ਆਪ ਦਾ ਗਰਮ ਪਾਈ ਫਿਰਦੀ ਆ ਤੇ ਤੁਹਾਨੂੰ ਅਜੇ ਕਾਟਨ ਦਾ ਪਵਾਇਆ ਆ। ਉਹਨੂੰ ਮੈਂ ਕਹਿੰਨੀ ਆ, ਅੱਜ ਗਰਮ ਕੱਪੜੇ ਕੱਢਦੀ ਆ ਤੁਹਾਡੇ। ਮੰਮੀ, ਮਨਮੀਤ ਨਾਲ ਗੱਲ ਕੀਤੀ ਪੈਸਿਆਂ ਬਾਰੇ ਕਿ ਉਹਨੇ ਮੇਰੇ ਪੈਸੇ ਕੱਢੇ ਆ?
ਮੈਂ ਕੀਤੀ, ਉਹ ਕਹਿੰਦੀ ਮੈਂ ਕੱਢੇ ਹੀ ਨਹੀਂ।
ਉਹਨੇ ਹੀ ਕੱਢੇ ਆ, ਮੈਂ ਤਾਂ ਉਹਨੂੰ ਅੱਗੇ ਕਹਿੰਦੀ ਆ, ਉਹਦੇ ਤੋਂ ਤੇ ਮੇਰੇ ਤੋਂ ਸਿਵਾ ਘਰੇ ਕੋਈ ਹੈ ਹੀ ਨਹੀਂ ਸੀ। ਤੁਸੀਂ ਤਾਂ ਕੱਲ ਘਰੇ ਨਹੀਂ ਹੈਗੇ ਸੀ ਤੇ ਮੈਂ ਹੀ ਸੀ ਤੇ ਉਹ ਸੀ ਬਸ।
ਉਹ ਤੇ ਕਹਿੰਦੀ ਮੈਂ ਪੈਸੇ ਕੱਢੇ ਨਹੀਂ। ਮੈਂ ਤੇ ਘਰ ਨਹੀਂ ਸੀ ਹੈਗੀ ਤੇ ਮੈਨੂੰ ਕੀ ਪਤਾ, ਮਗਰੋਂ ਰੌਲਾ ਪੈ ਗਿਆ। ਮੈਂ ਵੀ ਪੈਸੇ ਰੱਖ ਕੇ ਪਤਾ ਨਹੀਂ ਭੁੱਲ ਜਾਂਦੀ ਹਾਂ, ਕਿੱਥੇ ਰੱਖੇ ਕਿੱਥੇ ਨਹੀਂ, ਕਦੇ ਮੇਰਾ ਵੀ ਦਿਮਾਗ ਖਰਾਬ ਹੋਇਆ ਪਿਆ।
ਮੰਮੀ, ਹੁਣ ਮੇਰੀ ਗੱਲ ਸੁਣੋ, ਮੈਂ ਉਹਨੂੰ ਕਿਹਾ ਸੀ ਕੱਲ, ਮੈਂ ਕਿਹਾ ਜਾਂ ਤਾਂ ਪੈਸੇ ਦੇ ਦੇ ਮੇਰੇ ਵਾਪਸ, ਨਹੀਂ ਤਾਂ ਮੈਂ ਤੇਰੇ ਪੇਕਿਆਂ ਤੱਕ ਗੱਲ ਪਹੁੰਚਾ ਦੇਣੀ ਆ। ਹੁਣ ਉਹਦੇ ਆਖੇ ਲੱਗਦੀ ਨਹੀਂ, ਨਾ ਉਹਨੇ ਤੁਹਾਨੂੰ ਦੱਸਿਆ ਨਾ ਮੈਨੂੰ ਦੱਸਿਆ ਆ। ਤੁਸੀਂ ਹੁਣ ਮੇਰੇ ਨਾਲ ਚੱਲਣਾ ਹੈ ਉਹਦੇ ਪੇਕਿਆਂ ਦੇ।
ਚੱਲ ਮੈਂ ਚੱਲ ਜਾਂਗੀ ਪੇਕੇ, ਪੁੱਛ ਕੇ ਆਨੇ ਕੀ ਕਰ ਕੀਤਾ ਕੀ ਨਹੀਂ ਕੀਤਾ।
ਉਹਦੀ ਮਾਂ ਦੇ ਵੀ ਕੰਨੀ ਖਬਰ ਪਾਣੀ ਆ ਕਿ ਤੁਹਾਡੀ ਧੀ ਕੀ ਕਰਦੀ ਆ।
ਨਹੀਂ ਤੇ ਪਾਣੀ ਚਾਹੀਦੀ ਹੈ ਨਾ। ਅੱਜ ਪੈਸੇ ਗਵਾਚੇ, ਕੱਲ ਕੁਛ ਸੋਨਾ ਗਵਾ ਜਾਏ, ਕੋਈ ਕੁਛ ਹੋ ਜਾਏਗਾ, ਫਿਰ ਅਸੀਂ ਕੀ ਕਰਾਂਗੇ ਮਾਵਾਂ ਧੀਆਂ?
ਮੰਮੀ ਰੁਕ ਜਾਓ, ਇਹਨੂੰ ਮੈਂ ਆਵਾਜ਼ ਦਿੰਨੀ ਆ ਥੋੜੀ। ਮਨਮੀਤ, ਮਨਮੀਤ।
ਆਈ ਦੀਦੀ, ਬਣ ਗਈ ਦੀਦੀ ਰੋਟੀ, ਬਸ ਲੈ ਕੇ ਆਉਣ ਲੱਗੀ ਆ।
ਇੱਧਰ ਆ, ਗੱਲ ਸੁਣ, ਰੋਟੀ ਮੈਂ ਬਾਅਦ ਚੋਂ ਖਾਊਂਗੀ, ਪਹਿਲਾਂ ਤੇਰੇ ਨਾਲ ਗੱਲ ਕਰਨੀ ਹੈ ਇੱਕ।
ਹਾਂਜੀ। ਕਿਹੜੀ ਦੀਦੀ?
ਦੱਸ ਫਿਰ, ਪੈਸਿਆਂ ਬਾਰੇ ਗੱਲ ਕਰਨੀ ਆ। ਉਹ ਜਿਹੜੇ ਕੱਲ ਕੱਢੇ ਸੀ ਪੈਸੇ ਮੇਰੇ, ਦੇਣੇ ਤਾਂ ਨਹੀਂ ਦੇਣੇ?
ਦੀਦੀ, ਤੁਹਾਨੂੰ ਮੇਰੇ ਮੂੰਹ ਤੇ ਕੀ ਲੱਗਦਾ ਲਿਖਿਆ ਹੋਇਆ ਕਿ ਪੈਸੇ ਮੈਂ ਹੀ ਉਹ ਕੱਢੇ ਆ?
ਤੇ ਤੂੰ ਹੀ ਕੱਢੇ, ਤੈਨੂੰ ਮੈਂ ਕੱਲ ਦੀ ਕਹਿਣ ਦੀ ਆ, ਤੂੰ ਤੇ ਮੈਂ ਘਰੇ ਸੀ, ਤੀਜਾ ਤਾਂ ਕੋਈ ਘਰੇ ਹੀ ਨਹੀਂ ਸੀ।
ਜਦ ਮੈਂ ਕਹੀ ਜਾਨੀ ਆ, ਕੱਲ ਵੀ ਮੈਂ ਨਾ ਤੁਸੀਂ ਮੈਨੂੰ ਰਵਾਕਲ ਪਾ ਕੇ ਗਏ ਜੇ ਵੀ ਮੈਂ ਪੈਸੇ ਨਹੀਂ ਕੱਢੇ, ਨਹੀਂ ਕੱਢੇ। ਮੰਮੀ, ਤੁਹਾਨੂੰ ਵੀ ਇਦਾਂ ਲੱਗਦਾ ਕਿ ਮੈਂ ਪੈਸੇ ਕੱਢੇ ਹੋਣਗੇ?
ਤੂੰ ਹੀ ਕੱਢੇ।
ਤੁਸੀਂ ਵੇਖ ਲਓ, ਸਾਰਾ ਘਰ ਮੇਰੇ ਸਿਰ ਤੇ ਛੱਡ ਕੇ ਚਲੇ ਜਾਂਦੇ ਜੀ।
ਅੱਗੇ ਤੇ ਕਦੀ ਕੁਛ ਹੋਇਆ ਨਹੀਂ, ਅੱਜ ਹੀ ਪਹਿਲਾ ਚਾਂਸ ਹੋਇਆ ਕਿ ਤੂੰ ਪੈਸੇ ਕੱਢੇ ਨੇ। ਤੇ ਹੁਣ ਮੈਂ ਜਾਂ ਤੂੰ ਹੋਏ ਤੇ ਜਾਂ ਉਹ ਹੋਏ, ਮੈਂ ਤੇ ਘਰ ਹੈ ਹੀ ਨਹੀਂ ਸੀ।
ਮਨਮੀਤ, ਮੇਰੀ ਗੱਲ ਸੁਣ, ਜਾਂ ਤਾਂ ਸਿੱਧਾ ਸਿੱਧਾ ਕਹਿ ਦੇ ਕਿ ਦੀਦੀ ਮੈਂ ਪੈਸੇ ਕੱਢੇ ਆ, ਨਹੀਂ ਤਾਂ ਮੈਂ ਤੇਰੇ ਪੇਕਿਆਂ ਵੱਲ ਚੱਲ ਜਾਣਾ ਈ ਫਿਰ।
ਚੱਲ ਜਾਓ, ਜਾਓ ਜੀ, ਸਦਕੇ ਜਾਓ। ਨਾਲੇ ਪਤਾ ਲੱਗ ਜੂ ਉਹਨਾਂ ਨੂੰ ਕਿ ਅਸੀਂ ਆਪਣੀ ਧੀ ਨੂੰ ਇਹੋ ਜਿਹੇ ਸੰਸਕਾਰ ਨਹੀਂ ਦਿੱਤੇ ਕਿ ਤੂੰ ਕਿਸੇ ਦੇ ਪੈਸੇ ਕੱਢੀ, ਠੀਕ ਆ?
ਚਲ ਦੇਖ ਲੈ ਫਿਰ।
ਜਾਓ, ਮੇਰੀ ਮਾਂ ਫਿਰ ਆਪੇ ਤੁਹਾਨੂੰ ਪੁੱਛ ਲੇਗੀ।
ਤੂੰ ਅੱਜ ਜਾ, ਇਹਨੇ ਮਗਰੋਂ ਫੋਨ ਕਰ ਦੇਣਾ ਹੀ।
ਨਹੀਂ ਕਰਦੀ ਫੋਨ, ਤੁਹਾਡੇ ਸਾਹਮਣੇ ਇੱਥੇ ਹੀ ਬੈਠੀ ਰਹੂੰਗੀ।
ਨਹੀਂ ਮੰਮੀ,
ਬੇਸ਼ੱਕ ਲਈ ਹੁਣੇ ਚੱਲ ਜਾਣ, ਨਹੀਂ ਫੋਨ ਕਰਾਂਗੀ।
ਇਹ ਕਰੇਗੀ ਉਹ ਫੋਨ, ਵੇਖ ਲਈ ਜੋ ਮਰਜ਼ੀ ਕਰਨਾ ਵੇਖ ਲੈ।
ਪੇਕੇ ਤੇ ਤੇਰੇ ਮੈਂ ਜਾਣਾ ਹੈ ਜੇ ਤੂੰ ਮੇਰੇ ਪੈਸੇ ਨਾ ਦਿੱਤੇ ਤੇ। ਅੱਜ ਤਾਂ ਮੇਰਾ ਟਾਈਮ ਨਹੀਂ ਹੈਗਾ, ਭਾਈ ਤੇਰੇ ਗਏ ਹੋਏ ਆ, ਉਹਨਾਂ ਦਾ ਅੱਜ ਟਾਈਮ ਨਹੀਂ, ਉਹਨਾਂ ਨੇ ਆਣਾ ਨਹੀਂ ਉਹ। ਕੱਲ ਉਹਨਾਂ ਦਾ ਟਾਈਮ ਆ, ਕੱਲ ਮੈਂ ਤੇਰੇ ਪੇਕੇ ਚੱਲ ਜਾਣਾ ਈ।
ਅੱਜ ਦੀ ਰਾਤ ਤੇ ਇੱਕੋ ਹੈਗੀ ਆ, ਸੋਚ ਲੈ, ਵਿਚਾਰ ਲੈ, ਮੇਰੇ ਪੈਸੇ ਦੇਣੇ ਆ, ਨਹੀਂ ਤੇ ਪੇਕਿਆਂ ਤੱਕ ਗੱਲ ਪਹੁੰਚਾਣੀ ਆ।
ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ, ਮੇਰੇ ਮਾਪਿਓ ਨੇ ਇਹੋ ਜਿਹੀ ਸਿੱਖਿਆ ਨਹੀਂ ਦਿੱਤੀ ਮੈਨੂੰ। ਜੋ ਤੁਹਾਡੇ ਮਨ 'ਚ ਵਹਿਮ ਹੈਗਾ ਨਾ, ਉਹ ਬਿਲਕੁਲ ਇਹਨੂੰ ਦਿਮਾਗ 'ਚੋਂ ਕੱਢ ਦੋ, ਮੈਂ ਪੈਸੇ ਨਹੀਂ ਕੱਢੇ।
ਮਨਮੀਤ, ਜਾਂ ਤਾਂ ਮੰਨ ਜਾ, ਘਰ ਦੀ ਗੱਲ ਘਰ 'ਚ ਹੀ ਰਹਿ ਜੂਗੀ, ਆਪਣੇ ਪੇਕਿਆਂ ਦੇ ਘਰ ਖਲਾਰਾ ਨਾ ਪਵਾਵੀਂ ਇਸ ਗੱਲ ਦਾ।
ਛੱਡ ਪੁੱਤਰ, ਕੋਈ ਗੱਲ ਨਹੀਂ, ਮੈਂ ਤੈਨੂੰ 2000 ਰੁਪਇਆ ਦੇ ਦੇ।
ਮੰਮੀ, ਗੱਲ 2000 ਰੁਪਏ ਦੀ ਨੀਗੀ। ਮੇਰੇ ਬਿਨਾਂ ਪੁੱਛੇ ਇਹਨੇ ਮੇਰੇ ਪਰਸ ਨੂੰ ਹੱਥ ਕਿੱਦਾਂ ਲਾਤਾ? ਪੈਸੇ ਮੇਰੇ ਕੋਲ ਵੀ ਵਾਧੂ ਆ, ਪਰ ਗੱਲ ਚੋਰੀ ਦੀ ਆ।
ਦੀਦੀ, ਮੈਂ ਕੱਲ ਵੀ ਤੁਹਾਨੂੰ ਕਿਹਾ ਸੀ ਕਿ ਬਾਰ-ਬਾਰ ਚੋਰੀ ਚਾਰ ਦਾ ਨਾਂ ਨਾ ਮੇਰੇ ਤੇ ਲਾਈ ਜਾਓ। ਮੈਂ ਤੇ ਆਪਣੀ ਚੀਜ਼ ਕੱਢਣ 'ਚ ਹੀ ਚੋਰ ਬਣ ਗਈ ਹੈ। ਜਦੋਂ ਤੁਸੀਂ ਮੇਰਾ ਫੋਨ ਮੇਰੇ ਕੋਲੋਂ ਖੋਹ ਲਿਆ ਹੈ, ਨਿਰਮਲ ਦਾ ਉੱਤੋਂ ਫੋਨ ਆਈ ਜਾਵੇ, ਆਪ ਤੁਸੀਂ ਸੁੱਤੇ ਸੀ, ਮੈਂ ਤੇ ਵੇਖਣਾ ਹੀ ਸੀ ਨਾ। ਹੁਣ ਫਿਰ ਮੈਂ ਆਪਣਾ ਫੋਨ ਹੀ ਕੱਢਿਆ ਤੇ ਫੋਨ ਕੱਢਣ 'ਚ ਹੀ ਮੈਂ ਚੋਰ ਬਣ ਗਈ।
ਤੈਨੂੰ ਮੈਂ ਕਿਹਾ ਹੀ ਸੀ, 2 ਦਿਨ ਰੁਕ ਜਾ, ਤੈਨੂੰ ਮੈਂ ਫੋਨ ਦੇ ਦੂੰਗੀ।
ਤੁਸੀਂ ਆਪਣਾ ਫੋਨ ਦੋਗੇ ਆਪਣੀ ਨਨਾਣ ਨੂੰ?
ਤੇ ਜਦੋਂ ਮੇਰੇ 'ਚ ਕੋਈ ਕਮੀ ਨਹੀਂ ਹੋਊਗੀ ਤੇ ਮੈਂ ਫੋਨ ਉਹਨੂੰ ਦਊਂਗੀ।
ਤੇ ਜਦੋਂ ਮੇਰੇ 'ਚ ਵੀ ਨਹੀਂ ਕਮੀ, ਮੈਂ ਤੁਹਾਨੂੰ ਦਿੱਤੀ। ਹੁਣ ਜਦੋਂ ਮੇਰੇ ਆਦਮੀ ਦਾ ਬਾਹਰੋਂ ਫੋਨ ਆਉਂਦੇ, ਮੈਂ ਨਹੀਂ ਹੀ ਕਰਨੀ ਗੱਲ ਉਹਨਾਂ ਨਾਲ?
ਆਦੇ ਆਦਮੀ ਨੂੰ ਤੂੰ ਦੱਸਣਾ ਹੀ ਸੀ ਕਿ ਫੋਨ ਕਿਹੜੀ ਗੱਲ ਤੋਂ ਨਨਾਣ ਨੇ ਲਿਆ। ਇਹ ਨਹੀਂ ਤੂੰ ਆਪਣੇ ਆਦਮੀ ਨੂੰ ਦੱਸਿਆ।
ਮੇਰੀ ਗੱਲ ਸੁਣੋ ਦੀਦੀ, ਸੌ ਹੱਥ ਰੱਸਾ ਸਿਰੇ ਤੇ ਗੰਢ। ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਪਰਸ 'ਚ 2000 ਰੁਪਈਆ ਹੋਏਗਾ। ਇਹ ਤੁਸੀਂ ਲਿਆਂਦਾ ਹੀ ਨਹੀਂ, ਤੁਸੀਂ ਬਿਨਾਂ ਮਤਲਬ ਤੋਂ ਮੇਰੇ ਤੇ ਨਾਮ ਲਾਉਂਦੇ ਪਏ ਜੇ।
ਚੱਲ ਫਿਰ ਮੇਰੀ ਵੀ ਗੱਲ ਸੁਣ ਲੈ ਤੂੰ, ਮੈਨੂੰ ਵੀ ਲੱਗਦਾ ਹੀ ਹੈ ਕਿ ਤੂੰ ਆਪਣੇ ਪੇਕਿਆਂ ਘਰ ਨਾ ਖਲਾਰਾ ਪਵਾਉਣਾ ਹੀ ਪਵਾਉਣਾ ਆ।
ਜਾਓ, ਮੈਂ ਤੇ ਕਹਿੰਦੀ ਜਾਓ।
ਚੱਲ ਠੀਕ ਹੈ, ਏਦਾਂ ਤੇ ਏਦਾਂ ਹੀ ਸਹੀ।
ਆਪੇ ਮੇਰੀ ਮਾਂ ਤੁਹਾਡੇ ਨਾਲ ਵਾਰੇ ਸੱਟੇ ਲੱਲੇਗੀ, ਜਾਓ।
ਜਦੋਂ ਤੇਰੀ ਮਾਂ ਦੇ ਕੰਨੀ ਖਬਰ ਪਏਗੀ ਨਾ ਮੇਰੀ ਧੀ ਕੀ ਕਰਦੀ ਆ, ਉਹਨੂੰ ਵੀ ਉਦੋਂ ਹੀ ਪਤਾ ਲੱਗੇਗਾ।
ਕੋਈ ਨਹੀਂ, ਮੈਂ ਖੁਦ ਫੋਨ ਕਰਕੇ ਕਹਿ ਦਾਂਗੀ ਕਿ ਮੇਰੀ ਨਨਾਣ ਨੇ ਆਹ ਗੱਲ ਕਹਿ
ਹਾਂ ਤੂੰ ਫੋਨ ਹਾਂ ਹਾਂ ਤੂੰ ਫੋਨ ਕਰ, ਤੂੰ ਕਹਿ ਆਪਣੀ ਮਾਂ ਨੂੰ, ਉਹਨੂੰ ਪਹਿਲਾਂ ਹੀ ਪਤਾ ਲੱਗ ਜਾਏ ਤੇ ਪਹਿਲਾਂ ਹੀ ਸਲਾਹਾਂ ਕਰ ਲਓ।
ਹਾਂ, ਤੁਸੀਂ ਤੇ ਮੰਨਣਾ ਹੀ ਨਹੀਂ ਮੇਰੀ ਗੱਲ ਨੂੰ।
ਤੇ ਮੰਨਣਾ ਮੈਂ ਕਿਉਂ? ਮੈਨੂੰ ਪਤਾ ਤੇਰਾ। ਹੌਲੀ ਜੇ ਤੂੰ ਪੇਕੇ ਜਾਣਾ ਆ, ਆਪਣੀ ਮਾਂ ਦੀ ਮੁੱਠੀ 'ਚ 2000 ਰੁਪਇਆ ਫੜਾ ਦੇਣਾ ਤੇ ਸਮਾਨ ਵੀ ਤਾਂ ਤਾਂ ਹੀ ਉੱਥੋਂ ਆਉਂਦਾ ਆ। ਕਦੇ ਮੈਨੂੰ ਦੀਵਾਲੀ ਤੇ ਆ ਗਿਆ, ਕਦੇ ਮੈਂ ਗਈ ਆ, ਮੇਰੀ ਮੰਮੀ ਨੇ ਮੈਨੂੰ ਆ ਦੇਤਾ।
ਦੀਦੀ, ਆਪਣਾ ਨਾ ਮੂੰਹ ਥੋੜਾ ਘੱਟ ਹੀ ਖੋਲੋ। ਤੁਹਾਨੂੰ ਪਤਾ ਮੇਰਾ ਪਿਓ ਬਾਹਰ ਕਮਾਈ ਕਰਦਾ, ਉਹ ਆਪਣੀ ਧੀ ਨੂੰ ਜੋ ਮਰਜ਼ੀ ਦੇ ਸਕਦਾ। ਨਾਲੇ ਆਹ ਕਿਹੜੀ ਗੱਲ ਹੋਈ ਕਿ ਤੂੰ ਆਪਣੀ ਮਾਂ ਨੂੰ 2000 ਰੁਪਏ ਦੇ ਆਨੀ ਆ?
ਆ ਤੇ ਦੇਣਾ ਹੀ ਆ, ਸਮਾਨ ਤਾਂ ਹੀ ਤੇ ਆਂਦਾ ਆ।
ਚਲੋ ਠੀਕ ਹੈ, ਜੇ ਮੇਰੇ ਮਾਂ ਪਿਓ ਮੈਨੂੰ ਦਿੰਦੇ ਆ, ਤੁਹਾਡੀ ਮਾਂ ਨੇ ਵੀ ਤੇ ਤੁਹਾਨੂੰ ਸੋਨੇ ਦੀ ਮੁੰਦਰੀ ਪਾਈ ਸੀ ਐਤਕੀ ਦੀਵਾਲੀ ਤੇ।
ਮੁੰਦਰੀ? ਕਿਹੜੀ ਮੁੰਦਰੀ ਮੰਮੀ? ਕਿਹੜੀ ਮੁੰਦਰੀ ਪਾਈ ਤੁਸੀਂ ਮੈਨੂੰ?
ਨਹੀਂ ਛੱਡ, ਮੈਂ ਤੇ ਜਾਣ ਕੇ ਕਿਹਾ, ਉਹ ਆਪਣੇ ਦੀਵਾਲੀ ਵਾਲੇ ਦਿਨ ਕਿੰਨਾ ਸਮਾਨ ਲਿਆਈ ਸੀ, ਮੈਂ ਤਾਂ ਬਹਾਨਾ ਲਾਇਆ, ਮੈਂ ਕਿਹਾ ਮੈਂ ਵੀ ਆਪਣੀ ਧੀ ਨੂੰ ਮੁੰਦਰੀ ਪਾਈ ਹੈ।
ਜਾ ਮੰਮੀ, ਇਹ ਤਾਂ ਝੂਠ ਬੋਲਤਾ ਤੁਸੀਂ। ਉਹਦੇ ਸਾਹਮਣੇ ਤੇ ਮੇਰੀਆਂ ਅੱਖਾਂ ਨੀਵੀਆਂ ਹੋ ਗਈਆਂ। ਜੇ ਤੁਹਾਡੀ ਜਵਾਈ ਨੂੰ ਪਤਾ ਲੱਗ ਗਿਆ ਨਾ ਕਿ ਮੰਮੀ ਨੇ ਮੈਨੂੰ ਮੁੰਦਰੀ ਪਾਈ ਆ, ਤੇ ਉਹਨੇ ਮੈਨੂੰ ਪੁੱਛਣਾ ਆ ਕਿ ਜਿਹੜੀ ਮੰਮੀ ਨੇ ਮੁੰਦਰੀ ਪਾਈ ਸੀ ਕਿੱਥੇ ਗਈ ਹੈ, ਤੇ ਮੈਂ ਕੀ ਵਿਖਾਉਂਗੀ ਉਹਨੂੰ? ਨਾਲੇ ਮੇਰੀ ਗੱਲ ਸੁਣੋ, ਹੁਣ ਤੁਸੀਂ ਮੇਰਾ ਸਾਥ ਦੇਣਾ ਜਾਂ ਨਹੀਂ ਦੇਣਾ ਉਹ ਤੁਹਾਡੀ ਮਰਜ਼ੀ ਆ। ਮੈਂ ਮਨਮੀਤ ਦੇ ਪੇਕੇ ਕੱਲ ਜਾਣਾ ਆ।
ਨਹੀਂ ਤੇ ਤੂੰ ਜਾ, ਕੋਈ ਗੱਲ ਨਹੀਂ, ਮੈਨੂੰ ਨਹੀਂ ਕੋਈ ਇਤਰਾਜ਼ ਹੈਗਾ। ਜੇ ਤੇਰੇ ਪੈਸੇ ਗੁਆਚੇ ਨੇ ਤੇ ਤੂੰ ਜਾ। ਮੈਨੂੰ ਕੋਈ ਨਹੀਂ।
ਆ ਤੇ ਮੈਂ ਤੇ ਪੈਸੇ ਪੈਸੇ ਕਰਕੇ ਜਾਣਾ ਹੀ, ਮੈਂ ਤੇ ਪੈਸੇ ਕਢਵਾਉਣਾ ਹੀ ਆਪਣੇ।
ਹੁਣ ਕਿਹਦਾ ਫੋਨ ਆ ਗਿਆ? ਅਨਨੋਨ ਨੰਬਰ ਆ। ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਕੌਣ ਬੋਲ ਰਹੇ ਤੁਸੀਂ? ਮੈਂ ਪਛਾਣਿਆ ਨਹੀਂ।
ਮੈਂ ਭੂਆ ਜੀ ਅੰਜੂ ਬੋਲਦੀ, ਮਨਮੀਤ ਦੀ ਨਨਾਣ।
ਉਹ ਅੱਛਾ, ਅੰਜੂ, ਕੀ ਹਾਲ ਹੈ ਬੇਟਾ?
ਠੀਕ ਆ ਭੂਆ ਜੀ, ਤੁਸੀਂ ਸੁਣਾਓ ਆਪਣਾ?
ਹਾਂ, ਮੈਂ ਵੀ ਠੀਕ ਹਾਂ। ਕਿਸ ਤਰ੍ਹਾਂ ਯਾਦ ਕੀਤਾ ਅੱਜ ਭੂਆ ਨੂੰ?
ਭੂਆ ਜੀ, ਕੰਮ ਸੀ ਤੁਹਾਡੇ ਨਾਲ ਇੱਕ।
ਹਾਂਜੀ।
ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਕੀ ਗੱਲ ਕਰਨੀ ਅੰਜੂ ਮੇਰੇ ਨਾਲ?
ਗੱਲ ਭੂਆ ਜੀ ਫੋਨ ਤੇ ਨਹੀਂ ਗੱਲ ਕਰ ਸਕਦੀ ਮੈਂ ਤੁਹਾਡੇ ਨਾਲ।
ਹਾਂ।
ਤੁਸੀਂ ਬਾਹਰ ਮਿਲੋਗੇ ਮੈਨੂੰ?
ਬਾਹਰ? ਇੰਨੀ ਕਿਹੜੀ ਖਾਸ ਗੱਲ ਹੋ ਗਈ ਜਿਹੜੀ ਬਾਹਰ ਮਿਲਣਾ ਮੈਂ?
ਭੂਆ ਜੀ, ਗੱਲ ਥੋੜ੍ਹੀ ਇਸ ਤਰ੍ਹਾਂ ਦੀ ਆ ਜਿਹੜੀ ਮੈਂ ਤੁਹਾਨੂੰ ਫੋਨ ਤੇ ਨਹੀਂ ਦੱਸ ਸਕਦੀ।
ਹਾਂਜੀ।
ਤੁਸੀਂ ਮੈਨੂੰ 10 ਮਿੰਟ ਤੱਕ ਪੱਥਰਾਂ ਵਾਲੀ ਪਾਰਕ 'ਚ ਮਿਲੋਗੇ?
ਪੱਥਰਾਂ ਵਾਲੀ ਪਾਰਕ 'ਚ?
ਹਾਂਜੀ।
ਚਲੋ ਠੀਕ ਆ, ਫਿਰ ਮੈਂ ਆ ਜਾਂਦੀ ਹਾਂ।
ਠੀਕ ਹੈ ਭੂਆ ਜੀ, ਤੁਸੀਂ 10 ਮਿੰਟ ਤੱਕ ਆ ਜਾਓ, ਮੈਂ ਵੀ ਬਸ ਨਿਕਲਣ ਹੀ ਲੱਗੀ ਹਾਂ।
ਆ ਜਾਂਦੀ ਮੈਂ, ਆ ਜਾਂਦੀ।
ਠੀਕ ਹੈ ਜੀ, ਓਕੇ ਭੂਆ ਜੀ।
ਅੱਛਾ, ਓਕੇ ਜੀ, ਓਕੇ। ਐਡਾ ਕਿਹੜਾ ਜ਼ਰੂਰੀ ਕੰਮ ਆ ਜਿਹੜਾ ਮੈਨੂੰ ਪੱਥਰਾਂ ਵਾਲੀ ਪਾਰਕ 'ਚ ਬੁਲਾਇਆ। ਚਲੋ ਕੋਈ ਨਹੀਂ, ਹੋ ਕੇ ਆਉਂਦੀ ਫਿਰ ਮੈਂ।
ਭੂਆ ਜੀ।
ਹਾਂ ਸੀਮਾ।
ਕਿੱਥੇ ਚੱਲੇ ਜੀ?
ਮੈਂ ਸੀਮਾ ਤੈਨੂੰ ਆ ਕੇ ਦੱਸਦੀ, ਮੈਂ ਕਿਸੇ ਜ਼ਰੂਰੀ ਕੰਮ ਚੱਲੀ ਜਰਾ।
ਠੀਕ ਹੈ।
ਅੰਜੂ ਨਜ਼ਰ ਨਹੀਂ ਆਣ ਡਈ, ਮੈਨੂੰ ਬੁਲਾ ਤੇ ਲਿਆ ਵਾ, ਪਤਾ ਨਹੀਂ ਆਪ ਕਿਉਂ ਨਹੀਂ ਆਈ। ਮੈਂ ਉੱਥੇ ਬਹਿ ਕੇ ਵੇਟ ਕਰਦੀ ਹਾਂ। ਇੱਥੋਂ ਦਾ ਹੀ ਪਾਰਕ ਦਾ ਟਾਈਮ ਦਿੱਤਾ ਸੀ ਉਹਨੇ ਮੈਨੂੰ, ਪਰ ਹਜੇ ਤੱਕ ਨਹੀਂ ਆਈ। ਟਾਈਮ ਤੇ ਬਹੁਤ ਜ਼ਿਆਦਾ ਹੋ ਗਿਆ ਵਾ। ਚਲੋ ਵੇਟ ਕਰ ਲੈਂਦੀ ਥੋੜ੍ਹੀ।
ਅੱਗੇ ਬੜੀ ਲੇਟ ਹੋ ਗਈ, ਟ੍ਰੈਫਿਕ ਹੀ ਬੜੀ ਸੀ, ਜਾਮ ਹੀ ਬੜਾ ਲੱਗਾ ਸੀ। ਭੂਆ ਜੀ ਮੈਨੂੰ ਲੱਗਦਾ ਆ ਗਏ ਨੇ, ਵੇਟ ਕਰਦੇ ਹੋਣੇ ਮੇਰੀ, ਦੇਖਾਂ ਤਾਂ ਜਾ ਕੇ।
ਲੱਗਦਾ ਆ ਗਈ ਅੰਜੂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਅੰਜੂ?
ਠੀਕ ਹੈ ਜੀ, ਤੁਸੀਂ ਸੁਣਾਓ ਆਪਣਾ?
ਬਸ ਠੀਕ ਆ।
ਸੌਰੀ ਭੂਆ ਜੀ, ਵੇਟ ਕਰਨੀ ਪਈ ਜ਼ਿਆਦਾ ਤੁਹਾਨੂੰ, ਰਸਤੇ 'ਚ ਨਾ ਟ੍ਰੈਫਿਕ ਬੜੀ ਸੀ।
ਆਹੋ, ਗੱਲ ਤੇ ਇਹੋ ਹੀ ਆ ਨਾ, ਟ੍ਰੈਫਿਕ ਨੇ ਕੰਮ ਖਰਾਬ ਕੀਤਾ ਹੁੰਦਾ।
ਹਾਂ, ਜਾਮ ਹੀ ਬੜਾ ਲੱਗਾ ਸੀ, ਟਾਈਮ ਲੱਗ ਗਿਆ ਮੈਨੂੰ ਥੋੜਾ।
ਹਾਂ।
ਜੀ, ਚਾਹ ਲਓਗੇ ਜਾਂ ਠੰਡਾ?
ਨਹੀਂ ਅੰਜੂ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਤੇ ਮੈਂ ਤੈਨੂੰ ਇੱਕ ਗੱਲ ਪੁੱਛਣੀ ਵੀ ਤੇਰੇ ਕੋਲ ਮੇਰਾ ਫੋਨ ਨੰਬਰ ਕਿਸ ਤਰ੍ਹਾਂ ਆਇਆ?
ਨੰਬਰ ਤਾਂ ਨਹੀਂ ਸੀ ਭੂਆ ਜੀ ਤੁਹਾਡਾ ਮੇਰੇ ਕੋਲ। ਪਰ ਮਨਮੀਤ ਦਾ ਨਾ ਮੋਬਾਈਲ ਸੀ ਮੇਰੇ ਕੋਲ। ਉਹਦੇ ਵਿੱਚੋਂ ਮੈਂ ਫਿਰ ਤੁਹਾਡਾ ਨੰਬਰ ਲਿਆ, ਫਿਰ ਤੁਹਾਡੇ ਨਾਲ ਗੱਲ ਕੀਤੀ।
ਅੱਛਾ।
ਫਿਰ ਮੈਂ ਕਿਹਾ ਚਲੋ ਆਪਾਂ ਬਾਹਰ ਮਿਲਦੇ ਆ, ਬਹਿੰਦੇ ਆ ਤੇ ਇੱਥੇ ਮੈਂ ਤੁਹਾਡੇ ਨਾਲ ਗੱਲ ਕਰੂੰਗੀ।
ਹਾਂ। ਅੱਛਾ ਅੰਜੂ, ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਵੀ ਤੂੰ ਮੈਨੂੰ ਉਸ ਦਿਨ ਕਹਿੰਦੀ ਸੀ ਨਾ ਵੀ ਮਨਮੀਤ ਘਰ ਦਾ ਕੰਮ ਬਿਲਕੁਲ ਨਹੀਂ ਕਰਦੀ, ਤੇ ਵਾਕਈ ਨਹੀਂ ਕਰਦੀ?
ਹਾਂਜੀ। ਨਹੀਂ ਭੂਆ ਜੀ, ਕੰਮ ਤਾਂ ਨਹੀਂ ਕਰਦੀ।
ਹਾਂ।
ਤੇ ਮੰਮੀ ਦਾ ਵੀ ਨਹੀਂ ਧਿਆਨ ਰੱਖਦੀ। ਆ ਦੇਖ ਲਓ, ਮੌਸਮ ਬਦਲ ਗਿਆ ਆ।
ਹੂੰ ਹੂੰ।
ਹਜੇ ਤੱਕ ਮੰਮੀ ਨੇ ਕਾਟਨ ਦਾ ਸੂਟ ਪਾਇਆ ਹੋਇਆ ਹੈ।
ਅੱਛਾ।
ਆਪ ਉਹਨੇ ਗਰਮ ਕੱਪੜੇ ਪਾਏ ਆ। ਇੰਨਾ ਨਹੀਂ ਦੇਖਦੀ ਕਿ ਮੰਮੀ ਨੂੰ ਮੈਂ ਸੂਟ ਗਰਮ ਕੱਢ ਕੇ ਦੇਵਾਂ ਵੀ ਬਜ਼ੁਰਗ ਹੈਗੇ ਆ, ਐਵੇਂ ਠੰਡ ਨਾ ਲੱਗ ਜੇ। ਪਰ ਨਹੀਂ, ਹੁਣ ਜਿੱਦਣ ਦੀ ਮੈਂ ਆਉਂਦੀ ਆ ਨਾ, ਫਿਰ ਮੈਂ ਥੋੜਾ ਜਿਹਾ ਉਹਦੇ ਤੇ ਦਬਕਾ ਰੱਖਦੀ ਆ।
ਹੂੰ ਹੂੰ। ਅੱਛਾ।
ਹੁਣ ਥੋੜਾ ਬਹੁਤਾ ਕੰਮ ਕਰਨ ਲੱਗੀ ਆ।
ਤੇ ਇਹਦਾ ਇੱਥੇ ਵੀ ਇਹੀ ਹਾਲ ਸੀ ਨਾ, ਆਪਣੇ ਘਰ, ਪੇਕੇ ਘਰ। ਇਹ ਰੋਬ ਬੜਾ ਪਾਉਂਦੀ ਹਰ ਗੱਲ ਦਾ, ਸੀਮਾ ਤੇ ਇੰਨਾ ਰੋਬ ਪਾਉਂਦੀ ਹਰ ਗੱਲ ਦਾ। ਤੇ ਤੂੰ ਵਧੀਆ ਕਰਦੀ ਹੈ, ਤੂੰ ਵੀ ਇਹਦੇ ਨਾਲ ਇਸ ਤਰ੍ਹਾਂ ਦਾ ਸਲੂਕ ਕਰ, ਇਹਨੂੰ ਵੀ ਅਹਿਸਾਸ ਹੋਵੇ ਵੀ ਮੈਂ ਆਪਣੀ ਭਾਬੀ ਨਾਲ ਕਿੰਨਾ ਗਲਤ ਕਰਦੀ। ਇਹ ਦੋਨੋਂ ਮਾਵਾਂ ਧੀਆਂ ਰਲ ਜਾਂਦੀਆਂ ਨਾ ਜਦੋਂ, ਇੰਨਾ ਉਹਦੇ ਤੇ ਰੋਬ ਪਾਉਂਦੀਆਂ, ਹਰ ਗੱਲ ਦਾ ਬਹਿ ਕੇ ਆਰਡਰ ਕਰਦੀਆਂ, ਆਹ ਲਿਆ, ਉਹ ਲਿਆ, ਹੈਂ, ਸਾਰਾ ਦਿਨ ਉਹ ਵਿਚਾਰੀ ਕੰਮ ਕਰਦੀ ਰਹਿੰਦੀ।
ਹੂੰ ਹੂੰ
ਪਰ ਮੈਨੂੰ ਵੇਖ ਕੇ ਤਰਸ ਆਉਂਦਾ। ਰਿਸ਼ਤਾ ਤੇ ਭਾਵੇਂ ਮੈਂ ਹੀ ਕਰਾਇਆ ਨਾ ਸੀਮਾ ਦਾ, ਪਰ ਮੈਨੂੰ ਆਪਣੇ ਅੰਦਰੋਂ ਬੜਾ ਮਹਿਸੂਸ ਹੁੰਦਾ, ਦੁੱਖ ਲੱਗਦਾ ਵੀ ਕੀ ਹਾਲ ਕੀਤਾ ਇਹਨਾਂ ਨੇ ਕੁੜੀ ਦਾ।
ਹਾਂਜੀ। ਹੂੰ ਹੂੰ।
ਹੁਣ ਤੂੰ ਆਈ ਹੈ ਨਾ, ਤੇ ਤੂੰ ਇਹਦੇ ਨਾਲ ਇਸ ਤਰ੍ਹਾਂ ਕਰੇਂਗੀ ਨਾ, ਤੇ ਫਿਰ ਇਹਨੂੰ ਅਹਿਸਾਸ ਹੋਏਗਾ ਕਿ ਵਾਕਈ ਮੈਂ ਆਪਣੀ ਭਾਬੀ ਨਾਲ ਕਿੰਨਾ ਗਲਤ ਕਰਦੀ ਸੀ, ਤੇ ਹੁਣ ਅੱਗੋਂ ਮੇਰੀ ਨਨਾਣ ਵੀ ਮੇਰੇ ਨਾਲ ਇਸ ਤਰ੍ਹਾਂ ਹੀ ਕਰਦੀ ਹੈ।
ਹਾਂਜੀ। ਭੂਆ ਜੀ, ਇੱਕ ਗੱਲ ਦੱਸਾਂ ਤੁਹਾਨੂੰ? ਮਨਮੀਤ ਦਾ ਮੈਂ ਤੁਹਾਨੂੰ ਦੱਸਿਆ ਸੀ ਨਾ ਫੋਨ ਸੀ ਮੇਰੇ ਕੋਲ।
ਹੂੰ ਹੂੰ।
ਫੋਨ ਤਾਂ ਉਹਨੇ ਚੋਰੀ ਚੋਰੀ ਕੱਢਣਾ ਹੀ ਸੀ ਮੇਰੇ ਪਰਸ ਚੋਂ, ਨਾਲ ਉਹਨੇ 2000 ਰੁਪਈਆ ਵੀ ਕੱਢ ਲਿਆ ਮੇਰੇ ਪਰਸ ਚੋਂ।
ਹੈਂ, ਮਨਮੀਤ ਨੇ 2000 ਰੁਪਈਆ ਕੱਢ ਲਿਆ?
ਹਾਂਜੀ।
ਪਰ ਅੰਜੂ, ਮੈਨੂੰ ਨਹੀਂ ਮੰਨਣ ਜਾਂਦਾ, ਮਨਮੀਤ ਹੈਗੀ ਤੇ ਨਹੀਂ ਇਹੋ ਜਿਹੀ। ਉਹਨੂੰ ਤੇ ਵੈਸੇ ਹੀ ਭਾਬੀ ਬੜਾ ਕੁਛ ਦਿੰਦੀ ਹੈ। ਹੈਂ, ਅੱਧੀ ਜ਼ਬਾਨ ਨਾਲ ਉਹ ਕਵੇ ਵੀ ਮੰਮੀ ਮੈਨੂੰ ਪੈਸਿਆਂ ਦੀ ਲੋੜ ਆ, ਤੇ ਉਹਦੀ ਮਾਂ ਨੇ ਤੇ ਵੈਸੇ ਪੈਸੇ ਭੇਜ ਦੇਣੇ, ਤੇ ਉਹ ਇਦਾਂ ਦੀ ਤੇ ਨਹੀਂ ਹੈਗੀ ਜਿਸ ਤਰ੍ਹਾਂ ਤੂੰ ਕਹਿੰਦੀ ਹੈ।
ਭੂਆ ਜੀ, ਤੁਹਾਨੂੰ ਲੱਗਦਾ ਉਹ ਇਦਾਂ ਦੀ ਨਹੀਂ ਉਹ। ਮੇਰੇ ਪੈਸੇ ਕੱਢੇ ਆ ਨਾ, ਮੈਨੂੰ ਪਤਾ ਹੈ ਉਹ ਕਿੱਦਾਂ ਦੀ ਆ। ਜੇ ਮੇਰੇ ਹਸਬੰਡ ਨੂੰ ਪਤਾ ਲੱਗ ਜੇ ਕਿ 2000 ਰੁਪਈਆ ਉਹਨੇ ਕੱਢ ਲਿਆ ਤੇ ਕੀ ਗੱਲ ਬਣੇ ਫਿਰ?
ਪਤਾ ਨਹੀਂ, ਵੈਸੇ ਮੈਨੂੰ ਨਹੀਂ ਯਕੀਨ ਆਉਂਦਾ ਹੈਗਾ ਇਸ ਗੱਲ ਦਾ। ਤੇ ਤੂੰ ਉਹਨੂੰ ਕਹਿਣਾ ਸੀ ਨਾ।
ਕਿਹਾ ਭੂਆ ਜੀ ਮੈਂ, ਉਹ ਤਾਂ ਮੰਨਦੀ ਨਹੀਂ, ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਹਾਂ।
ਕਹਿੰਦੀ ਮੈਂ ਤਾਂ ਕਹਿੰਦੀ 2000 ਰੁਪਇਆ ਕੱਢਿਆ ਨਹੀਂ, ਮੈਂ ਤਾਂ ਲਿਆ ਹੀ ਫੋਨ ਇਕੱਲਾ।
ਅੱਛਾ।
ਤੇ ਘਰ ਵਿੱਚ ਅਸੀਂ ਦੋਵੇਂ ਹੀ ਸੀ, ਮੰਮੀ ਤਾਂ ਗੁਰਦੁਆਰੇ ਗਏ ਹੋਏ ਸੀ।
ਹੂੰ ਹੂੰ।
ਤੇ ਦੋਵਾਂ ਵਿੱਚੋਂ ਫਿਰ ਮੈਂ ਤਾਂ ਆਪਣੇ ਪੈਸੇ ਕੱਢਣੇ ਨਹੀਂ, ਮੇਰੇ ਫੋਨ ਪਰਸ ਨੂੰ ਉਹਨੇ ਹੀ ਹੱਥ ਲਾਇਆ ਸੀ।
ਅੰਜੂ, ਮੇਰੀ ਗੱਲ ਸੁਣ।
ਹਾਂਜੀ।
ਇਹ ਨਹੀਂ ਨਾ ਮੰਨਦੀ ਤੇ ਤੂੰ ਇਹਦੀ ਮੰਮੀ ਦਾ ਡਰਾਵਾ ਦੇ, ਯਾਨੀ ਕਿ ਮੇਰੀ ਭਾਬੀ ਦਾ, ਇਹਨੂੰ ਡਰਾਵਾ ਦੇ ਵੀ ਮੈਂ ਆਂਟੀ ਨਾਲ ਗੱਲ ਕਰਨੀ ਹੈ।
ਲੈ ਭੂਆ ਜੀ, ਇਹ ਕਿਹੜੀ ਗੱਲ ਕੀਤੀ ਤੁਸੀਂ? ਮੈਂ ਬੜਾ ਡਰਾਵਾ ਦਿੱਤਾ।
ਹੂੰ।
ਮੈਂ ਕਿਹਾ ਮਨਮੀਤ, ਜਾਂ ਤੂੰ ਮੰਨ ਜਾ, ਨਹੀਂ ਤਾਂ ਫਿਰ ਤੇਰੇ ਪੇਕੇ ਘਰ ਨਾ ਖਲਾਰਾ ਪੈ ਜਾਣਾ ਈ।
ਹੂੰ।
ਪਰ ਨਾ, ਉਹ ਤਾਂ ਕਿਸੇ ਗੱਲ ਤੇ ਨਹੀਂ ਆਉਂਦੀ। ਉਹ ਤਾਂ ਕਹਿੰਦੀ ਮੈਂ ਕੱਢੇ ਹੀ ਨਹੀਂ, ਮੈਂ ਕੱਢੇ ਹੀ ਨਹੀਂ। ਦੱਸੋ ਹੁਣ ਮੈਂ ਕੀ ਕਰਾਂ?
ਤੇ ਤੂੰ ਫਿਰ ਇਹ ਨਹੀਂ ਨਾ ਮੰਨਦੀ, ਤੇ ਤੂੰ ਫਿਰ ਇੰਜ ਕਰ ਵੀ ਉਧਰ ਲਿਆ ਇਹਨੂੰ ਇਹਦੇ ਪੇਕੇ ਤੇ ਸਾਰਿਆਂ ਨੂੰ ਬਿਠਾ ਵਿੱਚ ਤੇ ਕਰ ਗੱਲ ਇਹਦੀ ਵੀ ਇਹਨੇ ਮੇਰੇ 2000 ਰੁਪਈਆ ਕੱਢਿਆ।
ਮੈਂ ਤਾਂ ਭੂਆ ਜੀ ਕੱਲ ਵੀ ਇਹਨੂੰ ਲਾਸਟ ਵਾਰਨਿੰਗ ਦਿੱਤੀ ਸੀ। ਮੈਂ ਕਿਹਾ ਇੱਕ ਰਾਤ ਹੈਗੀ ਤੇਰੇ ਕੋਲ, ਸੋਚ ਲੈ ਤੂੰ ਕੀ ਕਰਨਾ ਆ। ਗੱਲ ਇੱਥੇ ਨਿਬੇੜਨੀ ਆ ਤਾਂ ਆਪਣੇ ਪੇਕਿਆਂ ਘਰ ਲੈ ਕੇ ਜਾਣੀ ਆ। ਪਰ ਉਹਨੇ ਹਜੇ ਤੱਕ ਮੈਨੂੰ ਕੁਝ ਨਹੀਂ ਦੱਸਿਆ। ਜੇ ਤੁਸੀਂ ਕਹਿੰਦੇ ਆ ਤੇ ਸਵੇਰੇ ਫਿਰ ਮੈਂ ਆ ਜਾਨੀ ਉਧਰ।
ਨਹੀਂ। ਅੰਜੂ, ਇਹ ਕੱਲ ਤੇ ਗੱਲ ਨਾ ਪਾ, ਅੱਜ ਹੀ ਲੈ ਕੇ ਆ ਇਹਨੂੰ। ਅੱਜ ਹੀ ਸਾਰਿਆਂ ਨੂੰ ਬਿਠਾ ਕੇ ਨਾ ਤੇ ਸਾਰਿਆਂ ਦੇ ਵਿੱਚ ਗੱਲ ਕਰ। ਇਹਨੂੰ ਮਹਿਸੂਸ ਹੋਵੇ ਕਿ ਜਿਸ ਤਰ੍ਹਾਂ ਮੈਂ ਕਰਦੀ ਆ ਨਾ ਆਪਣੀ ਭਾਬੀ ਨਾਲ, ਤੇ ਅੱਜ ਮੇਰੇ ਨਾਲ ਵੀ ਉਸ ਤਰ੍ਹਾਂ ਹੈ, ਇਹਨੂੰ ਬੇਇੱਜ਼ਤੀ ਮਹਿਸੂਸ ਹੋਵੇ।
ਹਾਂਜੀ।
ਬਾਕੀ ਇਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਅਸੀਂ ਦੋਵੇਂ ਇੱਕ ਹੈਗੀਆਂ ਵਾਂ।
ਠੀਕ ਹੈ ਭੂਆ ਜੀ, ਠੀਕ ਹੈ।
ਠੀਕ ਹੈ ਨਾ? ਲੱਕੀ, ਮਨਮੀਤ ਔਰ ਮੇਰੀ ਭਾਬੀ, ਇਹ ਤਿੰਨੇ ਬਹੁਤ ਜ਼ਿਆਦਾ ਵਿਗੜੇ ਹੋਏ ਆ, ਬਹੁਤ ਜ਼ਿਆਦਾ। ਇਹ ਕਿਸੇ ਨੂੰ ਸਮਝਦੇ ਨਹੀਂ ਕੁਛ ਵੀ। ਤੇ ਤੂੰ ਅਸੀਂ ਜੇ ਦੋਨੋਂ ਇੱਕ ਹੋ ਜਾਈਏ ਨਾ ਤੇ ਅਸੀਂ ਇਹਨਾਂ ਨੂੰ ਰਲ ਕੇ ਸੁਧਾਰ ਲਈਏ। ਮੈਂ ਤਾਂ ਇਕੱਲੀ ਇਹਨਾਂ ਨੂੰ ਸੁਧਾਰ ਨਹੀਂ ਸਕੀ। ਮੈਂ ਤੇ ਸੋਚਿਆ ਸੀ ਵੀ ਮੈਂ ਇਹਨਾਂ ਨੂੰ ਸੁਧਾਰਾਂਗੀ, ਪਰ ਨਹੀਂ, ਕਿਉਂਕਿ ਇਹ ਬਹੁਤ ਜ਼ਿਆਦਾ ਬੋਲਦੇ ਆ।
ਹਾਂਜੀ।
ਇਸ ਕਰਕੇ ਜੇ ਅਸੀਂ ਦੋਨੋਂ ਇੱਕ ਹੋ ਜਾਈਏ ਨਾ ਤੇ ਇਹਨਾਂ ਨੂੰ ਅਸੀਂ ਸੁਧਾਰੀਏ ਰਲ ਕੇ, ਪਰ ਇਹਨਾਂ ਨੂੰ ਕੰਨੋਂ ਕੰਨ ਖਬਰ ਨਾ ਹੋਵੇ ਵੀ ਅਸੀਂ ਦੋਨੋਂ ਇਕੱਠੀਆਂ ਹੈਗੀਆਂ।
ਠੀਕ ਹੈ ਭੂਆ ਜੀ। ਠੀਕ ਹੈ ਭੂਆ ਜੀ, ਤੁਹਾਡੀ ਗੱਲ ਮੈਂ ਮੰਨਦੀ ਆ। ਫਿਰ ਮੈਂ ਥੋੜੀ ਦੇਰ ਤੱਕ ਮਨਮੀਤ ਦੇ ਚੱਲਦੀ ਉਧਰ ਤੇ ਉਹਨੂੰ ਕਰਦੀ ਫੋਨ ਤੇ ਉਹਨੂੰ ਕਹਿੰਦੀ ਆ ਕਿ ਚਲੋ ਤੁਹਾਡੇ ਵੱਲ ਚੱਲੀਏ ਫਿਰ।
ਹਾਂ ਹਾਂ, ਬਸ ਸਾਰਿਆਂ ਨੂੰ ਬਿਠਾ ਕੇ ਗੱਲ ਕਰੀ ਵਿੱਚ।
ਕਿਉਂਕਿ ਭੂਆ ਜੀ ਇੱਥੇ ਵੀ ਉਹ ਮੰਮੀ ਨੂੰ ਵੀ ਬੜਾ ਤੰਗ ਕਰਦੀ ਆ, ਬੜਾ ਪਰੇਸ਼ਾਨ ਕਰਦੀ ਆ, ਮੰਮੀ ਨੂੰ ਵੀ ਨਹੀਂ ਪੁੱਛਦੀ ਦੱਸਦੀ। ਤੇ ਜਦ ਤੱਕ ਇਹ ਠੀਕ ਨਹੀਂ ਹੁੰਦੀ ਨਾ, ਉਦ ਤੱਕ ਵੀ ਕੰਮ ਖਰਾਬ ਹੀ ਆ।
ਤੇ ਆਪ ਕਿਵੇਂ ਕਹਿੰਦੀ ਹੈ ਵੀ ਮੈਂ ਉੱਥੇ ਆ ਕੇ ਬਹਿ ਜਾ, ਮੇਰੀ ਕੋਈ ਸੇਵਾ ਕਰੇ, ਤੇ ਭਾਬੀ ਵੀ ਕਹਿੰਦੀ ਇਹਦੀ ਮੇਰੀ ਧੀ ਦੀ ਸੇਵਾ ਹੋਵੇ, ਤੇ ਪਰ ਇਹਨੂੰ ਭਾਬੀ ਨੂੰ ਵੀ ਇਹ ਨਹੀਂ ਪਤਾ ਲੱਗਦਾ ਜਾਂ ਇਹਨੂੰ ਨਹੀਂ ਪਤਾ ਲੱਗਦਾ ਵੀ ਮੈਂ ਅਗਲੇ ਘਰ ਕੀ ਕਰਦੀ ਆ। ਇਹ ਤੇ ਆ ਮੇਰੇ ਸਾਹਮਣੇ ਨਹੀਂ ਸ਼ੋਅ ਹੋਣ ਦਿੰਦੀਆਂ ਵੀ ਮੇਰੀ ਸੱਸ ਚੰਗੀ ਨਹੀਂ ਆ ਜਾਂ ਬੋਲਦੀ ਆ ਮੇਰੇ ਅੱਗੇ, ਠੀਕ ਹੈ ਨਾ?
ਹੂੰ ਹੂੰ। ਹਾਂਜੀ।
ਪਰ ਮੈਨੂੰ ਪਤਾ ਲੱਗਦਾ ਆਪਣੇ ਆਪ 'ਚ ਵੀ ਇਹ ਜਿਸ ਤਰ੍ਹਾਂ ਦੀ ਮਨਮੀਤ ਦੀਆਂ ਹਰਕਤਾਂ ਹੈਗੀਆਂ ਨਾ, ਫਿਰ ਉਹਨਾਂ ਨੇ ਤੇ ਬੋਲਣਾ ਹੀ ਆ ਇਹਨੂੰ।
ਹੂੰ ਹੂੰ। ਤੇ ਬੋਲਣਾ ਹੀ ਹੈ ਭੂਆ ਜੀ, ਜਦੋਂ ਮੰਮੀ ਨੂੰ ਕੁਝ ਸਮਝਦੀ ਨਹੀਂ, ਮੰਮੀ ਨੂੰ ਚਾਹ ਪਾਣੀ ਨਹੀਂ ਪੁੱਛਦੀ, ਕੱਪੜਾ ਲੀੜਾ ਨਹੀਂ ਧੋ ਕੇ ਦਿੰਦੀ ਹੈਗੀ, ਤੇ ਬੋਲਣਾ ਹੀ ਹੈ ਫਿਰ ਮੰਮੀ ਨੇ।
ਹਾਂ, ਫਿਰ ਤੇ ਉਹਨਾਂ ਨੇ ਬੋਲਣਾ ਹੀ ਆ, ਪਰ ਇਹ ਮਾਂ ਨੂੰ ਨਹੀਂ ਨਾ ਪਤਾ ਲੱਗਦਾ ਵੀ ਮੇਰੀ ਧੀ ਇਹ ਕੰਮ ਕਰਦੀ ਆ।
ਕਿਉਂਕਿ ਤੁਹਾਨੂੰ ਵੀ ਪਤਾ ਵਾ ਮੇਰੇ ਹਸਬੰਡ ਦਾ ਵੀ ਕੰਮ ਉਦਾਂ ਦਾ ਹੈ, ਸਵੇਰੇ ਜਾਂਦੇ ਸ਼ਾਮੀ ਆਉਂਦੇ ਆ, ਬੱਚੇ ਵੀ ਮੇਰੇ ਸਕੂਲ ਜਾਂਦੇ ਆ।
ਹਾਂ,
ਫਿਰ ਮੈਨੂੰ ਤਾਂ ਰੋਜ਼ ਸਵੇਰੇ ਕੰਮ ਕਰਕੇ ਨਾ ਤੇ ਫਟਾਫਟ ਇੱਧਰ ਆਉਣਾ ਪੈਂਦਾ ਆ ਵੀ ਸ਼ਾਇਦ ਮੇਰੇ ਹੀ ਆਖੇ ਲੱਗ ਜਵੇ ਇਹ। ਗੁੱਸੇ ਨਾਲ ਪਿਆਰ ਨਾਲ ਬੜਾ ਮੈਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਨਹੀਂ, ਇਹ ਟਸ ਤੋਂ ਮਸ ਨਹੀਂ ਹੁੰਦੀ।
ਹੁਣ ਰੋਜ਼ ਥੋੜੀ ਬੰਦੇ ਕੋ ਆਇਆ ਜਾਂਦਾ, ਕੋਈ ਫ੍ਰੀ ਥੋੜੀ ਹੁੰਦਾ ਆਪਣੇ ਘਰੋਂ।
ਹਾਂਜੀ।
ਪਰ ਮੈਂ ਤੇ ਕਹਿੰਨੀ ਆ ਤੂੰ ਇਹਨੂੰ ਇਹਦੇ ਨੱਕ 'ਚ ਨਕੇਲ ਪਾ ਕੇ ਰੱਖ, ਇਹਨੂੰ ਵੀ ਸੁਧਾਰ, ਇਹਨੂੰ ਪਤਾ ਲੱਗੇ।
ਚਲੋ ਠੀਕ ਹੈ ਭੂਆ ਜੀ, ਫਿਰ ਮੈਂ ਆਂਦੀ ਆ ਤੁਹਾਡੇ ਵੱਲ।
ਠੀਕ ਹੈ, ਲੈ ਕੇ ਆਈ ਇਹਨੂੰ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਚੱਲੀਏ ਭੂਆ ਜੀ ਫਿਰ।
ਹਾਂ ਚਲੋ।
ਚਲੋ ਜੀ।
ਅੰਜੂ, ਤੂੰ ਬਹੁਤ ਵਧੀਆ ਕੀਤਾ ਮੈਨੂੰ ਇੱਥੇ ਮਿਲੀ। ਮੈਂ ਤੇ ਬੜੀ ਵਾਰੀ ਕਿਹਾ ਸੀ ਮੈਂ ਇਹਦੇ ਸਹੁਰੇ ਜਾਣਾ ਜਾਣਾ, ਪਰ ਨਾ ਇਹਨਾਂ ਨੇ ਖੜਿਆ ਹੀ ਨਹੀਂ, ਮੈਨੂੰ ਲੈ ਕੇ ਜਾਣ ਦਾ ਨਾਂ ਨਹੀਂ ਲਿਆ।
ਹਾਂਜੀ। ਹੂੰ ਹੂੰ
ਤੇ ਵਧੀਆ ਹੋ ਗਿਆ ਆਪਾਂ ਇੱਥੇ ਮਿਲ ਲਿਆ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਲਈਆਂ। ਬਾਕੀ ਮੇਰੀ ਗੱਲ ਸੁਣ, ਤੂੰ ਨਾ ਇਹਨੂੰ ਅੱਜ ਹੀ ਲੈ ਕੇ ਆਣਾ ਈ ਤੇ Lucky ਨੂੰ ਵੀ ਬੁਲਾਣਾ ਈ ਦੁਕਾਨ ਤੋਂ, ਤੇ ਸਾਰਿਆਂ ਸਾਹਮਣੇ ਗੱਲ ਕਰਨੀ, ਇਹਨੂੰ ਪਤਾ ਨਾ ਲੱਗੇ ਬਸ।
ਹਾਂਜੀ। ਠੀਕ ਹੈ। ਠੀਕ ਹੈ ਭੂਆ ਜੀ।
ਠੀਕ ਹੈ ਨਾ ਕਿਸੇ ਗੱਲ ਦਾ?
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ।
ਹਾਂ, ਤੇ ਭੂਆ ਜੀ, ਮੈਂ ਕਿਹਾ ਇੱਦਾਂ ਕਰਦੇ ਆ, ਤੁਸੀਂ ਅੱਗੇ ਅੱਗੇ ਚਲੋ, ਮੈਂ 5 ਮਿੰਟ ਰੁਕ ਕੇ ਆਉਂਦੀ ਹਾਂ, ਕੋਈ ਰਸਤੇ 'ਚ ਆਪਾਂ ਨੂੰ ਦੇਖ ਹੀ ਨਾ ਲਵੇ।
ਚਲੋ ਕੋਈ ਨਹੀਂ।
ਠੀਕ ਹੈ ਜੀ।
ਠੀਕ ਠੀਕ ਠੀਕ। ਅੱਜ ਮੈਨੂੰ ਨਾ ਅੰਜੂ ਨੂੰ ਮਿਲ ਕੇ ਬੜੀ ਖੁਸ਼ੀ ਹੋਈ। ਅੱਜ ਪਤਾ ਲੱਗੇਗਾ, ਅੱਜ ਠੰਡ ਪਈ ਮੇਰੇ ਦਿਲ ਨੂੰ, ਜਦੋਂ ਨਾ ਇਸ ਕੁੜੀ ਦੀ ਨਾ ਬੇਇੱਜ਼ਤੀ ਹੋਏਗੀ ਮਨਮੀਤ ਦੀ ਸਾਰਿਆਂ ਦੇ ਸਾਹਮਣੇ। ਮੈਂ ਤੇ ਐਵੇਂ ਆਪਣੇ ਆਪ ਨੂੰ ਕੋਸਦੀ ਸੀ ਵੀ ਮੈਂ ਸੀਮਾ ਦਾ ਰਿਸ਼ਤਾ ਕਰਾ ਕੇ ਨਾ ਬਹੁਤ ਵੱਡੀ ਗਲਤੀ ਕੀਤੀ, ਪਰ ਨਹੀਂ, ਅੱਜ ਮੈਨੂੰ ਪਤਾ ਲੱਗਾ, ਅੱਜ ਅਹਿਸਾਸ ਹੋਇਆ ਵੀ ਅੱਜ ਜਦੋਂ ਇਹਨਾਂ ਦੀ ਕੁੜੀ ਦੀ ਬੇਇੱਜ਼ਤੀ ਹੋਏਗੀ ਨਾ ਸਾਰਿਆਂ ਦੇ ਸਾਹਮਣੇ, ਤੇ ਫੇਰ ਪਤਾ ਲੱਗੇਗਾ, ਫਿਰ ਮਨਮੀਤ ਨੂੰ ਮਹਿਸੂਸ ਹੋਏਗਾ ਕਿ ਬੇਇੱਜ਼ਤੀ ਕੀ ਚੀਜ਼ ਹੁੰਦੀ ਆ, ਕਿਸ ਤਰ੍ਹਾਂ ਹੀ ਮੂੰਹ ਭਰ ਕੇ ਬੇਇੱਜ਼ਤੀ ਕਰਦੇ ਸੀ। ਮੇਰੀ ਵੀ ਫਟਾਫਟ ਕਰ ਦਿੰਦੇ ਸੀ, ਉਹ ਕੁੜੀ ਦੀ ਵੀ ਕਰਦੇ ਆ ਫਟਾਫਟ। ਅੱਜ ਪਤਾ ਲੱਗੇਗਾ ਇਹਨੂੰ ਹੁਣ।
ਭੂਆ ਜੀ, ਪਾਣੀ ਪੀਣਾ ਜੀ?
ਹਾਂ ਸੀਮਾ। ਨਹੀਂ ਨਹੀਂ, ਪਾਣੀ ਦੀ ਨਹੀਂ ਲੋੜ।
ਕੀ ਗੱਲ, ਕਿੱਥੋਂ ਆਏ ਜੀ? ਬੜੇ ਚੁੱਪ ਕਰਕੇ ਚਲ ਗਏ ਸੀ ਤੇ ਕੁਛ ਦੱਸ ਕੇ ਨਹੀਂ ਗਏ ਮੈਨੂੰ।
ਸੀਮਾ, ਤੈਨੂੰ ਹੁਣੇ ਥੋੜੀ ਦੇਰ ਤੱਕ ਪਤਾ ਲੱਗ ਜਾਏਗਾ ਸਾਰੀ ਗੱਲ ਦਾ ਵੀ ਮੈਂ ਕਿੱਥੇ ਗਈ ਸੀ।
ਕੀ ਗੱਲ ਹੋ ਗਈ ਭੂਆ ਜੀ, ਸਭ ਠੀਕ ਠਾਕ ਹੈ ਨਾ?
ਹਾਂ ਠੀਕ ਆ, ਕੋਈ ਗੱਲ ਨਹੀਂ, ਥੋੜਾ ਜਿਹਾ ਨਾ ਧੀਰਜ ਰੱਖ, ਲੱਗ ਜਾਏਗਾ ਪਤਾ।
ਚਲੋ ਠੀਕ ਹੈ, ਮੈਂ ਨਾ ਸਬਜ਼ੀ ਬਣਾਉਣੀ ਸਾਂ ਆਲੂ ਗਾਜਰਾਂ ਦੀ, ਮੈਂ ਵੇਖ ਕੇ ਆਉਣੀ ਆ। ਧਰੀ ਹੋਈ ਸਿਮ ਤੇ।
ਹਾਂ ਕੋਈ ਜਾ।
ਮੈਂ ਕਿਹਾ ਮੈਂ ਪਾਣੀ ਪੁੱਛਵਾਂ ਭੂਆ ਜੀ ਨੂੰ, ਚੁੱਪ ਕਰਕੇ ਲੰਘ ਆਏ ਲਾਗੋਂ ਤੁਸੀਂ ਮੇਰੇ।
ਨਹੀਂ ਨਹੀਂ, ਪਾਣੀ ਨਹੀਂ ਪੀਣਾ।